ਲੋਕ ਅੱਜ ਕੱਲ੍ਹ ਐਡੇ ਨਿਰਦਈ ਹੋ ਗਏ ਆ ਵੀ ਬੰਦਾ ਮਾਰਨ ਲੱਗੇ ਜਮਾਂ ਸੀ ਨਹੀਂ ਕਰਦੇ।
ਜੀ ਜੀ
ਆ ਦਿੱਲੀ ਦੇ ਵਿੱਚ ਵੀ ਦੇਖੋ ਸਿੱਖ ਬੀਬੀ ਦੇ ਨਾਲ ਕੀ ਘਟਨਾ ਵਾਪਰੀ ਹੈ ਹਨਾ, ਇਹ ਦੁਰਘਟਨਾ ਕਿਵੇਂ ਪੂਰੀ ਵਾਪਰੀ, ਇਹਦਾ ਸਾਨੂੰ ਦੱਸਿਓ ਥੋੜ੍ਹਾ ਜਿਹਾ।
ਜੀ ਹਾਂਜੀ, ਦੇਖੋ ਇਹ ਖਬਰ ਜਿਹੜੀ ਆ ਬੜੀ ਮੰਦਭਾਗੀ ਆ।
ਹੂੰ।
ਇਸ ਸਿੱਖ ਬੀਬੀ ਦਾ ਨਾਮ ਜਿਹੜਾ ਸੀਗਾ ਉਹ Paramjit Kaur ਸੀ।
ਜੀ।
ਵੈਸੇ ਤਾਂ ਦੇਖੋ ਗੱਲ ਫੇਰ ਆ ਜਾਂਦੀ ਆ ਕਿ ਜੋ ਜੁਰਮ ਹੈ ਜਾਂ ਜਿਹੜਾ ਪੀੜਤ ਹੈ, ਮਜ਼ਲੂਮ ਹੈ, ਅਸੀਂ ਇਹਨਾਂ ਨੂੰ ਧਰਮ ਤੋਂ ਉੱਤੇ ਉੱਠ ਕੇ ਦੇਖੀਏ, ਪਰ ਕਿਉਂਕਿ ਦਿੱਲੀ ਦੇ ਵਿੱਚ ਵੀ ਸਿੱਖ ਘੱਟ ਗਿਣਤੀ 'ਚ ਹੈ, ਠੀਕ ਹੈ ਜੀ, ਮੁਸਲਮਾਨ ਕਿਸੇ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਤਾਂ ਕਿਹਾ ਜਾਂਦਾ ਹੈ ਕਿ ਘੱਟ ਗਿਣਤੀ ਨਾਲ ਸੰਬੰਧਿਤ ਜੀ।
ਜੀ। ਬਿਲਕੁਲ। ਜੀ ਜੀ। ਜੀ ਜੀ।
ਤਾਂ ਗੱਲ ਇਹ ਆ ਕਿ ਇਹ ਜੋ ਵਾਪਰਿਆ ਇਹ ਬਹੁਤ ਮਤਲਬ ਕਿ ਸਾਡੇ ਸਮਾਜ ਵਾਸਤੇ, ਇਕੱਲਾ ਚਲੋ ਇਸ ਪਰਿਵਾਰ ਦੇ ਨਾਲ ਨਹੀਂ ਹੈ, ਸਾਡੇ ਸਮਾਜ ਦੇ ਲਿਹਾਜ਼ ਨਾਲ ਜੇ ਜੋੜ ਕੇ ਦੇਖੀਏ ਨਾ ਤੇ ਬਹੁਤ ਖਤਰਨਾਕ ਹੈ ਸੁਖਮ ਸਾਹਿਬ, ਕਿ ਇੱਕ ਮਤਲਬ ਕਿ ਪਤੀ ਪਤਨੀ ਯਾਨੀ ਕਹਿ ਲਓ ਕਿ ਜੋੜਾ ਜਾ ਰਿਹਾ ਹੈ।
ਹੂੰ। ਜੀ। ਹੂੰ। ਜੀ। ਜੀ।
ਜਦੋਂ ਉਹ ਜੋੜਾ ਜਾ ਰਿਹਾ ਹੈ ਤੇ ਕੋਈ ਫਲਾਈਓਵਰ ਤੇ ਚੜ੍ਹ ਰਿਹਾ ਸੀਗਾ, ਇਹ ਸ਼ਾਇਦ ਉਤਰ ਰਹੇ ਹੋਣਗੇ, ਕੁਝ ਇਸ ਤਰ੍ਹਾਂ ਦਾ ਸੀ, ਕਿਉਂਕਿ ਮੈਂ ਜ਼ਿਆਦਾ ਦਿੱਲੀ ਅੰਦਰ ਵੜ ਕੇ ਵੇਖੀ ਨਹੀਂ ਹੈ।
ਜੀ।
ਤਾਂ ਜਿਸ ਏਰੀਏ ਦੀ ਇਹ ਘਟਨਾ, ਤਾਂ ਕਿਉਂਕਿ ਮੈਂ ਇਹਨਾਂ ਦੇ ਭਰਾਤਾ ਦੀ ਜਿਹੜਾ ਪੀੜਤ ਹੈ ਇਸ ਵੇਲੇ, ਜਿਹਦੀ ਪਤਨੀ ਨਾਲ ਇਹ ਸਭ ਕੁਝ ਵਾਪਰਿਆ, ਉਹਦੀ ਇੱਕ ਬਾਈਟ ਸੁਣੀ ਆ।
ਜੀ।
ਉਹ ਕਹਿੰਦਾ ਕਿ ਥੋੜਾ ਜਿਵੇਂ ਆਪਾਂ ਕਹਿ ਲਈਏ ਕਿ ਸੜਕ ਤੇ ਕਈ ਵਾਰ ਹੋ ਨਹੀਂ ਜਾਂਦਾ, ਰੋਡ ਰੇਜ ਕਹਿ ਲਓ, ਥੋੜਾ ਉਹ ਹੋ ਜਾਂਦਾ, ਤਾਂ ਉਹਦੇ 'ਚ ਕਹਿੰਦੇ ਕਿ ਉਹ ਜਿਹੜਾ ਕੋਈ ਸਕੂਟਰ ਸਵਾਰ ਸੀਗਾ ਉਹ ਮੰਦਾ ਚੰਗਾ ਬੋਲਿਆ।
ਮਾੜਾ ਹਾਂ ਹੋ ਜਾਂਦਾ ਕਿਉਂਕਿ ਉੱਥੇ ਤਾਂ ਟ੍ਰੈਫਿਕ ਹੀ ਬਹੁਤ ਹੈ, ਉਹਦੇ ਕਰਕੇ ਹੋ ਜਾਂਦੀਆਂ ਗੱਲਾਂ। ਜੀ।
ਇਹਨਾਂ ਨੇ ਵੀ ਸ਼ਾਇਦ ਅੱਗੋਂ ਕਿਹਾ ਹੋਏਗਾ, ਕਿਉਂਕਿ ਹੁਣ ਦੇਖੋ ਜੇ ਤੁਹਾਡੇ ਨਾਲ ਔਰਤ ਹੈ ਤੇ ਜੇ ਕੋਈ ਇਸ ਤਰ੍ਹਾਂ ਬੋਲੇ ਚੱਲੇਗਾ ਤਾਂ ਫਿਰ ਅੱਗੋਂ ਹਾਂਜੀ ਹਾਂਜੀ ਬੋਲ ਦਿੰਦੇ ਆ।
ਨਹੀਂ ਚੰਗਾ, ਆਪਾਂ ਵੀ ਬੋਲ ਦਿੰਦੇ ਕਈ ਵਾਰੀ ਅਗਲੇ ਹਨਾ। ਜੀ।
ਉਸ ਤੋਂ ਬਾਅਦ ਕਹਿੰਦੇ ਕਿ ਇਹ ਫੇਰ ਵੀ ਜਿਹੜਾ ਬੋਲ ਬੁਲਾਰਾ ਸੀਗਾ ਉਹ ਚੱਲਦਾ ਰਿਹਾ।
ਜੀ।
ਜਦ ਨੂੰ ਉਹ ਉੱਤੇ ਚੜ੍ਹ ਕੇ ਉਹਨੇ ਫੈਰ ਮਾਰਿਆ, ਹਿਸਾਬ ਲਾ ਲਓ ਜਦੋਂ ਉੱਤੇ ਚੜ੍ਹ ਗਿਆ ਉਚਾਈ ਤੇ, ਇਹ ਥੱਲੇ ਹੋਣਗੇ ਤੇ ਦੋਵਾਂ ਦਾ ਟਕਰਾ ਹੋ ਸਕਦਾ, ਗਾਲ ਮੰਦਾ ਵੀ ਚੱਲ ਪਿਆ ਹੋਵੇ।
ਹੂੰ। ਹੂੰ।
ਤਾਂ ਦੱਸਦੇ ਆ ਕਿ ਉਸ ਬੰਦੇ ਨੇ ਉੱਤੋਂ ਫੈਰ ਮਾਰਿਆ, ਫੈਰ ਮਾਰਿਆ ਤੇ ਬੀਬੀ ਜਿਹੜੀ ਹੈ ਇਹਦੇ ਲੱਗਿਆ ਤੇ ਉਹ ਮਰ ਗਈ ਵਿਚਾਰੀ।
ਓਹੋ, ਮਾਰਿਆ ਉਹ ਬਾਈ ਬੰਨੀ ਨੂੰ ਹੋਣਾ ਤੇ ਸ਼ਾਇਦ ਲੱਗ ਗਿਆ ਇੱਧਰ ਹਨਾ,
ਕੀ ਪਤਾ ਹੁਣ ਹੋ ਸਕਦਾ ਕਿ ਉਹਨੇ ਮਾਰਿਆ ਉਸ ਬੰਦੇ ਵੱਲ ਹੋਵੇ।
ਜਾਂ ਉਹਨੇ ਅੱਗੇ ਲੰਘ ਕੇ ਮਾਰਿਆ, ਕਿਵੇਂ ਮਾਰਿਆ, ਪਰ ਚਲੋ ਬੜਾ ਮੰਦਭਾਗਾ ਕੰਮ ਹੈ।
ਠੀਕ ਹੈ ਜੀ, ਚਲੋ ਉਸ ਤੋਂ ਬਾਅਦ ਉਹ ਬੰਦੇ ਦਾ ਹੁਣ ਤੱਕ ਪਤਾ ਨਹੀਂ ਲੱਗ ਰਿਹਾ ਉਹ ਕੌਣ ਆ, ਕਿੱਥੋਂ।
ਜੀ। ਹੂੰ।
ਹਾਲਾਂਕਿ ਹੁਣ CCTV ਤੇ ਤੁਹਾਨੂੰ ਪਤਾ ਹੀ ਆ ਦਿੱਲੀ 'ਚ ਤੇ ਥਾਂ ਥਾਂ ਤੇ ਲੱਗੇ ਆ, ਹੋ ਸਕਦਾ ਗਾਂਹ ਜਾ ਕੇ ਪਛਾਣ ਹੋ ਜਾਵੇ ਉਹ ਕੌਣ ਆ ਕੌਣ ਨਹੀਂ।
ਜੀ ਜੀ।
ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਹੂੰ।
ਤਾਂ ਇਹ ਆਪਣੇ ਆਪ ਦੇ ਵਿੱਚ ਇਸ ਪਰਿਵਾਰ ਵਾਸਤੇ ਤੇ ਖਤਰਨਾਕ ਸਾਬਤ ਹੋਇਆ ਹੀ ਆ।
ਜੀ।
ਮੇਰੇ ਖਿਆਲ ਦੇ ਨਾਲ ਸਾਰੇ ਸਮਾਜ ਨੂੰ ਜੇ ਜੋੜ ਕੇ ਦੇਖੀਏ, ਆ ਪੰਜਾਬ 'ਚ ਕੀ ਆ, ਇੱਥੇ ਅੱਧਿਓਂ ਜ਼ਿਆਦਾ ਬੰਦੇ ਜਿਹੜੇ ਆ ਉਹ ਜੋ ਵੀ ਨਿਯਮ ਹੁੰਦੇ ਆ ਫੋਲੋ ਨਹੀਂ ਕਰਦੇ। ਕਈ ਵਾਰ ਆਪਾਂ ਵੀ ਅਣਗਹਿਲੀ ਕਰ ਲੈਂਦੇ ਆ।
ਜੀ।
ਅੱਛਾ, ਜੇ ਕਿਤੇ ਤੁਸੀਂ ਮਾੜਾ ਜਿਹਾ ਕਿਸੇ ਨੂੰ ਐ ਕਹੋ ਨਾ ਯਾਰ ਕੀ ਕਰੀ ਜਾਣਾ, ਉਹ ਤੁਹਾਨੂੰ ਖਾਣ ਤੱਕ ਜਾਂਦਾ ਹੈ।
ਹੂੰ। ਜੀ।
ਮੈਂ ਅੱਜ ਹੀ ਦੇਖਿਆ, ਮੀਂਹ ਪੈ ਰਿਹਾ ਸੀਗਾ, ਮੀਂਹ ਦੇ ਵਿੱਚੋਂ ਮੈਂ ਆਰਾਮ ਨਾਲ ਆ ਰਿਹਾ ਸੀਗਾ, ਕਿਉਂਕਿ ਅਸੀਂ ਖੁਦ ਸਾਈਕਲਾਂ ਤੇ ਰਹੇ ਹਾਂ, ਪੈਦਲ ਜਾਂਦੇ ਰਹੇ, ਤਾਂ ਬਹੁਤ ਆਰਾਮ ਨਾਲ ਕਿ ਯਾਰ ਕੋਈ ਸੜਕ ਦੇ ਕਿਨਾਰੇ ਜਾਂਦਾ ਹੈ, ਉਹਦੇ ਤੇ ਚਲੋ ਭਿੱਜਿਆ ਭਾਵੇਂ ਹੋਵੇ ਪਰ ਸਾਡੇ ਵੱਲੋਂ ਛਿੱਟੇ ਨਾ ਪਾਏ ਜਾਣ।
ਜੀ ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ।
ਪਿੱਛੋਂ ਇੱਕ ਆਲਟੋ ਕਾਰ ਆਈ ਹੈ ਸਿਲਵਰ ਕਲਰ ਦੀ।
ਜੀ।
ਉਹਨਾਂ ਨੇ ਪਹਿਲਾਂ, ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਬਾਹਰ ਨਿਕਲਦੇ ਆ ਇੱਕ ਏਰੀਏ ਚੋਂ ਲੋੜਦੇ ਹੋ ਪਿੰਡ ਨੂੰ ਜਾਂਦੇ ਆ, ਤਾਂ ਉਧਰੋਂ ਤੁਹਾਨੂੰ ਪਤਾ ਡਿਵੈਲਪ ਹੋ ਰਿਹਾ ਏਰੀਆ, ਕਲੋਨੀ ਦੇ ਗੇਟ ਅੱਗੋਂ ਘੁਮਾ ਕੇ ਉਹ ਜਿੱਦਾਂ ਐ ਚੱਕਰੀ ਨਹੀਂ ਬਣਾਉਂਦੇ, ਗਣ ਚੱਕਰੀ, ਉਹ ਬਣਾਈ।
ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਸੜਕ ਤੇ ਗਣ ਚੱਕਰੀ। ਤੇ ਮੇਰਾ ਯਤਨ ਸੀ, ਮੈਂ ਆਖਿਆ ਵੀ ਚਲੋ ਕੋਈ ਕਾਲ ਕਰੀਏ ਕਿਸੇ ਨੂੰ ਗਾਂਹ, ਜਾਂ ਇਹਨਾਂ ਦਾ ਕੁਝ ਮੈਂ ਨੰਬਰ ਨੰਬਰ ਨੋਟ ਕਰਕੇ ਇਹਨਾਂ ਦੇ ਘਰ ਤੱਕ ਹੀ ਪਹੁੰਚ ਕੀਤੀ ਜਾਵੇ, ਕਿਉਂਕਿ ਜਵਾਕ ਸਨ ਉਹ ਸਕੂਲ ਦੇ।
ਜੀ।
ਉਹਨਾਂ ਨੇ ਚੱਲਦੇ ਮੀਂਹ ਦੇ ਵਿੱਚ ਜੋ ਰੇਲ ਬਣਾਈ, ਤੇ ਜੇ ਕੋਈ ਸਾਈਕਲ ਸੁਕਲ ਵਾਲਾ ਆ ਜਾਂਦਾ ਵਲੇਟੇ 'ਚ, ਉਹ ਗਿਆ ਸੀ।
ਜੀ।
ਮਤਲਬ ਕਿ ਸਾਡੇ ਇੱਥੇ ਸੜਕਾਂ ਤੇ ਇਹ ਤਾਂਡਵ ਹੁੰਦਾ ਹੈ। ਤੇ ਦੂਜੀ ਗੱਲ ਇਹ ਆ ਕਿ ਅੱਜ ਕੱਲ੍ਹ ਕੀ ਆ ਕਿ ਅੱਗੇ ਤੇ ਵੱਧ ਤੋਂ ਵੱਧ ਬੇਸਬਾਲ ਵਾਲਾ ਉਹ ਜਿਹੜਾ ਬੈਟ ਹੁੰਦਾ ਉਹ ਰੱਖੀ ਫਿਰਦੇ ਸਨ, ਕੋਈ ਵਿਰਲਾ ਟਾਵਾਂ ਜਿਹੜਾ ਕਿਰਚ ਕੁਰਚ ਰੱਖੀ ਫਿਰਦਾ ਸੀ।
ਹੂੰ।
ਅੱਜ ਕੱਲ੍ਹ ਇਹ ਪਿਸਤੌਲ ਲਈ ਫਿਰਦੇ ਨੇ, ਪਿਸਤੌਲ ਲਈ ਫਿਰਦੇ ਆ।
ਜੀ।
ਮੇਰਾ ਇੱਕ ਦੋਸਤ ਹੈ, ਉਹ ਕਹਿੰਦਾ ਯਾਰ ਮੇਰਾ ਫਾਦਰ ਗੱਡੀ ਚਲਾਉਂਦਾ ਤੇ ਅੜਬ ਸੁਭਾਅ ਜਿਵੇਂ ਪੁਰਾਣੇ ਬੰਦੇ ਹੁੰਦੇ ਆ, ਤੇ ਕਹਿੰਦਾ ਮੈਂ ਬਕਾਇਦਾ ਇੱਕ ਦਿਨ ਉਹਨੂੰ ਮਿੰਨਤ ਕੀਤੀ ਕਿ ਭਰਾਵਾ ਕੁਝ ਵੀ ਹੋ ਜਾਵੇ ਗੱਡੀ ਲੱਗਦੀ ਲੱਗ ਜਾਵੇ, ਜੇ ਕੁਝ ਐਸਾ ਵੈਸਾ ਹੁੰਦਾ ਹੈ ਨਾ ਚੁੱਪ ਕਰਕੇ ਤੁਰਿਆ, ਕਿਉਂਕਿ ਇਸ ਤਰ੍ਹਾਂ ਅੱਗੇ ਹੋਇਆ।
ਬਿਲਕੁਲ ਬਿਲਕੁਲ। ਜੀ। ਹੂੰ। ਜੀ।
ਉਹ ਉਹਨਾਂ ਦੇ ਰਿਸ਼ਤੇਦਾਰ ਨਾਲ ਉਹ ਗੱਲ ਸੁਣਾਉਣ ਲੱਗ ਪਿਆ, ਤੇ ਚਲੋ ਇੱਕ ਇਲਾਕੇ ਦੀ ਗੱਲ ਹੈ, ਉਹ ਕਹਿੰਦਾ ਕਿ ਇਸੇ ਤਰ੍ਹਾਂ ਗੱਡੀਆਂ ਜਿਹੜੀਆਂ ਆਪਸ ਦੇ ਵਿੱਚ ਖਹਿ ਕੇ ਲੰਘੀਆਂ ਹੋਣਗੀਆਂ ਜਾਂ ਨੇੜਿਓਂ ਲੰਘੀਆਂ, ਉਹ ਵੀ ਤਿੰਨ ਜਾਣੇ ਸੀ, ਦੋ ਭਰਾ ਸੀ, ਇੱਕ ਕਜ਼ਨ ਬ੍ਰਦਰ ਸੀ ਉਹਨਾਂ ਦਾ, ਤਗੜੇ ਸੀ ਘਰੋਂ।
ਜੀ, ਲੱਗ ਜਾਂਦਾ, ਆਮ ਹੀ ਗੱਲਾਂ ਨੇ। ਜੀ। ਹੂੰ ਹੂੰ।
ਤੇ ਇਸ ਤਰ੍ਹਾਂ ਮਤਲਬ ਕਿ ਕੁਝ ਬੋਲ ਬੁਲਾਰਾ ਹੋਇਆ, ਚਲੋ ਆਹਮੋ ਸਾਹਮਣਾ ਹੋਇਆ, ਇੱਕੋ ਰੋਡ ਤੇ ਜਾਈ ਜਾਂਦੇ ਸੀ ਇੱਕੋ ਸਾਈਡ ਤੋਂ।
ਹੂੰ।
ਕਹਿੰਦੇ ਵੀ ਉਹਨਾਂ ਨੇ ਗੱਡੀ ਮਗਰ ਲਾ ਲਈ, ਗੱਡੀ ਮਗਰ ਲਾ ਲਈ, ਇਹਨਾਂ ਨੇ ਗੱਡੀ ਭਜਾਈ ਵੀ ਇਹ ਤਾਂ ਗੱਲ ਨੂੰ ਆ ਰਹੇ ਆ।
ਜੀ।
ਉਹਨਾਂ ਨੇ ਪਿੱਛੋਂ ਫੈਰ ਮਾਰਿਆ, ਉਹ ਇੱਕ ਜਾਣੇ ਦੇ ਡਿੱਗੀ ਚੋਂ ਵੜ ਕੇ ਜਿਹੜਾ ਪਿੱਛੇ ਬੈਠਾ ਸੀ ਉਹਦੇ ਇੱਥੇ ਵੜ ਗਿਆ ਤੇ ਨਕਾਰਾ ਕਰ ਗਿਆ ਉਹਨੂੰ, ਉਹਦਾ ਹੇਠਲਾ ਧੜ ਹੀ ਖੜ ਗਿਆ ਸੀਗਾ।
ਓਹੋ। ਹੂੰ।
ਮਤਲਬ ਕਿ ਆਹ ਕੁਛ ਚੱਲਦਾ ਪਿਆ ਜੀ ਦੇਖੋ ਸੜਕਾਂ ਤੇ।
ਕੀ ਕਹੀਏ ਜੀ।
ਉਹੀ ਮੈਂ ਕਹਿ ਰਿਹਾ ਕਿ ਇਸ ਬੀਬੀ ਨਾਲ ਜੋ ਵਾਪਰਿਆ ਹੈ, ਇਹ ਸਮਾਜ ਦੇ ਮਤਲਬ ਕਿ ਸਾਰੇ ਹੀ ਜਿਹੜੇ ਆਪਾਂ ਲੋਕ ਸੜਕਾਂ ਤੇ ਚੱਲਦੇ ਆ ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਡਰਾਉਣਾ ਸਬੱਬ ਆ ਇਹ, ਬਹੁਤ ਡਰਾਉਣਾ ਇਹ ਕਾਂਡ ਆ।
ਹੂੰ। ਇੱਕ ਨਾਲ ਜੁੜਿਆ ਹੋਇਆ ਨਹੀਂ, ਸਭ ਨਾਲ ਹੀ ਜੁੜਿਆ ਹੋਇਆ ਜੀ।
ਜੀ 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 ਬਿਲਕੁਲ ਬਿਲਕੁਲ ਜੀ
ਸੱਤਾ ਭੱਟੀ ਜੀ ਕਹਿ ਰਹੇ ਨੇ ਕਿ ਸਹਿਣਸ਼ੀਲਤਾ ਨਹੀਂ ਹੈ, ਸਹਿਣਸ਼ੀਲਤਾ ਵੀ ਨਹੀਂ ਹੈ ਤੇ ਲੋਕਾਂ ਕੋਲੇ ਮੰਨ ਲਓ ਦਿਮਾਗ ਵੀ ਨਹੀਂ ਹੈ, ਉਹ ਲਾਉਂਦੇ ਨਹੀਂ, 1% ਵੀ ਸੋਚਦੇ ਨਹੀਂ ਵੀ ਕੁਛ ਸਾਨੂੰ ਕਰਨਾ ਚਾਹੀਦਾ ਇੱਥੇ ਜਾਂ ਨਹੀਂ।
ਜੀ ਜੀ ਜੀ। ਰਮਨਦੀਪ, ਕਹਿ ਰਹੇ ਨੇ, ਉਹ ਬਹੁਤ ਅੱਛੀ ਗੱਲ ਕਹਿ ਰਹੇ। ਮੈਂ ਸਮਝਦਾ ਕਿ ਸਾਨੂੰ ਉਧਰੋਂ ਵੀ ਵੇਖਣ ਦੀ ਜ਼ਰੂਰਤ ਹੈ। ਉਹ ਕਹਿੰਦੇ ਕੈਨੇਡਾ 'ਚ ਵੀ ਇਦਾਂ ਹੀ ਹੁੰਦਾ ਹੈ ਰੋਡਸ ਤੇ।
ਇੱਦਾਂ ਹੀ ਹੁੰਦਾ ਜੀ।
ਹੁਣ ਲਓ, ਕੈਨੇਡਾ ਬਾਰੇ ਤੇ ਵਾਕਿਆ ਖਬਰਾਂ ਅੱਜ BC ਚੋਂ ਮੈਂ ਪੜ੍ਹ ਰਿਹਾ ਸੀਗਾ, ਕਹਿੰਦੇ ਕਿ ਤਕਰੀਬਨ ਹੁਣ ਤੱਕ ਇਸ ਸਾਲ ਦੇ ਵਿੱਚ ਓਵਰਡੋਜ਼ ਦੇ ਨਾਲ ਜਾਂ ਡਰੱਗ ਦੇ ਨਾਲ ਹੀ 1160 ਮੌਤਾਂ ਹੋ ਗਈਆਂ ਨੇ। ਤੇ ਉਧਰ ਬੈਠੇ ਪੰਜਾਬੀ ਆਪਣੇ ਵਿਚਾਰੇ ਇਧਰਲੇ ਪਾਸੇ ਚਿੰਤਤ ਹੁੰਦੇ ਨੇ। ਤਾਂ ਬ੍ਰਿਟਿਸ਼ ਕੋਲੰਬੀਆ 'ਚ ਕਿੰਨੇ ਪੰਜਾਬੀ ਬੈਠੇ ਆ? ਤਾਂ ਹਾਲਾਂਕਿ ਉਹ ਪਰਸਨਲ ਡਾਟਾ ਰਿਲੀਜ਼ ਨਹੀਂ ਕਰਦੇ ਕਿ ਕਿੰਨੇ ਪੰਜਾਬ 'ਚੋਂ ਗਏ ਮਰੇ ਆ ਜਾਂ ਕਿੰਨੇ ਇੰਡੀਆ 'ਚੋਂ, ਇਸ ਤਰ੍ਹਾਂ ਨਹੀਂ ਉਹ ਜਾਣਕਾਰੀ ਦਿੰਦੇ, ਪਰ ਤੁਸੀਂ ਦੇਖੋ ਕਿੰਨੇ ਨੰਬਰ ਆ।
ਜੀ ਜੀ।
ਫਿਰ ਦੂਜੇ ਪਾਸੇ ਟਰੱਕਾਂ ਵਾਲੇ ਵਿਚਾਰੇ ਬੈਂਕੁਏਟ ਹਾਲ ਦੇ ਵਿੱਚ ਮੀਟਿੰਗਾਂ ਕਰ ਰਹੇ ਆ ਕਿ ਬਾਈ ਉਹ ਤੇ ਸਿੱਧੇ ਹੀ ਸਾਨੂੰ ਵੀਡੀਓ ਕਾਲ ਹੀ ਕਰੀ ਜਾਂਦੇ ਆ ਕਿ ਇੰਨੇ ਮਿਲੀਅਨ ਦੇ ਦੇ, ਨਹੀਂ ਤਾਂ ਤੇਰੇ ਜਵਾਕ ਜਿਹੜੇ ਆ ਉਹ ਚੱਕ ਦਿਆਂਗੇ, ਉਹ ਕਰ ਦਿਆਂਗੇ।
ਜੀ। ਹੂੰ ਹੂੰ ਹੂੰ
ਕੈਨੇਡਾ ਤੋਂ ਵੀ ਖਬਰਾਂ ਜਿਹੜੀਆਂ ਆ ਰਹੀਆਂ ਨੇ, ਉਹ ਕੋਈ ਮੈਂ ਸਮਝਦਾ ਕਿ ਸਾਡੇ ਵਾਸਤੇ ਕੋਈ ਖੁਸ਼ਗਵਾਰ ਨਹੀਂ ਹੈ ਜ਼ਿਆਦਾ, ਨਿਰਾਸ਼ਾਜਨਕ ਹੀ ਹੈ।
ਜੀ ਜੀ ਬਿਲਕੁਲ। ਮਿੰਟੂ ਜੀ, ਇੱਕ ਦੋ ਮੈਂ ਕਮੈਂਟ ਪੜ੍ਹ ਲਵਾਂ ਜੀ।
ਲਓ ਜੀ ਸਰ, ਲਓ ਜੀ।
ਵਿੱਕੀ ਜੀ ਕਹਿ ਰਹੇ ਨੇ ਕਿ ਨੰਗਲ ਡੈਮ ਤੋਂ ਪਰਸੋਂ ਦਾ ਅਬਜੋਤ ਸਿੰਘ 13 ਸਾਲ ਦਾ ਮੁੰਡਾ ਨਹੀਂ ਮਿਲ ਰਿਹਾ। ਉਹ 'ਚ ਕਾਫੀ ਸਾਰੇ ਲੋਕ ਨਹੀਂ ਮਿਲ ਰਹੇ ਜਿਹੜੇ ਹਿਮਾਚਲ ਦੇ ਵਿੱਚ ਵੀ।
ਜੀ ਜੀ, ਦੇਖੋ ਗੱਲ ਇਹ ਹੈ ਕਿ ਹੁਣ ਉੱਥੇ ਜਦੋਂ ਲਾਪਤਾ ਹੋ ਗਏ ਨੇ ਲੋਕ, ਇਹ ਹਾਲੇ ਮੌਸਮ ਠੀਕ ਨਹੀਂ ਹੋਇਆ, ਜ਼ਰੂਰ ਕਿੱਥੋਂ ਮਿਲ ਜਾਣਗੇ?
ਜੀ। ਹੂੰ।
ਤੁਸੀਂ ਥੋੜਾ ਜਿਹਾ ਮਤਲਬ ਕਿ ਸੋਚ ਕੇ ਦੇਖੋ, ਜਦੋਂ ਇਸ ਤਰ੍ਹਾਂ ਦੀ ਕੁਦਰਤੀ ਵਿਪਤਾ ਆਈ ਹੋਵੇ
ਅਜੇ ਤੱਕ ਹੋਰ ਲਾਪਤਾ ਹੋ ਰਹੇ ਨੇ ਜਿਸ ਤਰ੍ਹਾਂ ਮਾਹੌਲ ਬਣਿਆ ਹੋਇਆ।
ਜੀ, ਉਹੀ ਗੱਲ ਹੈ ਨਾ ਕਿ ਪਿੰਡਾਂ ਦੇ ਪਿੰਡ ਜਿਹੜੇ ਉਹ ਵਹਿ ਜਾਂਦੇ ਆ ਜਦੋਂ ਇਸ ਤਰ੍ਹਾਂ ਦੀ ਕਹਿ ਲਓ ਕਿ ਬਣ ਜਾਂਦੀ ਆ ਸਥਿਤੀ।
ਜੀ।
ਤੇ ਇੱਕ ਚੀਜ਼ ਇਹ ਆ ਕਿ ਜਿਹੜੇ ਸਾਡੇ ਉੱਥੇ ਜਿਹੜੇ ਪਹਾੜੀ ਇਹ ਆ ਬਈ, ਚਲੋ ਉਹਨਾਂ ਨੇ ਰਹਿਣਾ ਵੀ ਉੱਥੇ, ਜੀਣਾ ਯਹਾਂ ਮਰਨਾ ਯਹਾਂ।
ਹੂੰ। ਜੀ ਜੀ
ਗੱਲ ਇਹ ਆ ਕਿ ਉਹ ਅਸਲ ਦੇ ਵਿੱਚ ਪਰਪੱਕ ਵੀ ਹੁੰਦੇ ਨੇ, ਤਿਆਰ ਵੀ ਹੁੰਦੇ ਆ ਇਹੋ ਜਿਹੀਆਂ ਪਰਿਸਥਿਤੀਆਂ ਵਾਸਤੇ, ਤੇ ਇਹਨਾਂ ਚੀਜ਼ਾਂ ਨਾਲ ਉਹਨਾਂ ਦਾ ਲੜਨ ਦਾ ਤਜਰਬਾ ਵੀ ਹੁੰਦਾ।
ਜੀ। ਹੂੰ ਹੂੰ
ਸਾਡੇ ਲੋਕ ਉੱਥੇ ਕੀ ਲੈਣ ਜਾਂਦੇ ਜਦੋਂ ਮੀਂਹ ਸਟਾਰਟ ਹੋ ਜਾਂਦਾ ਹੈ?
ਬਿਲਕੁਲ।
ਕੰਮਕਾਰ ਵਾਲੇ ਨੇ ਤੇ ਚਲੋ ਉੱਥੇ ਜੇ ਕੋਈ ਹਿਮਾਚਲ 'ਚ ਕੋਈ ਬਿਜ਼ਨਸ ਆ, ਕੰਮ ਕਰ, ਕਿੰਨੇ ਫਸ ਜਾਂਦੇ ਆ, ਕੋਈ ਉੱਤਰਾਖੰਡ 'ਚ ਫਸ ਜਾਂਦਾ, ਕੋਈ ਇੱਥੇ ਫਸ ਜਾਂਦਾ ਹੈ।
ਜਾਣਾ ਹੈ, ਹਾਂ ਬਿਲਕੁਲ।
ਯਾਰ ਜੇ ਘੁੰਮਣਾ ਕਮਾਉਣਾ ਹੈ, ਅੱਧ ਜੁਲਾਈ ਤੱਕ ਵੱਧ ਤੋਂ ਵੱਧ ਘੁੰਮ ਸਕਦੇ ਹੋ।
ਜੀ। ਹੂੰ।
ਪਹਿਲੀ ਗੱਲ ਜੁਲਾਈ ਚੜ੍ਹ ਗਈ ਹੈ ਤਾਂ, ਕਿਉਂਕਿ ਤੁਹਾਡੇ ਇੱਥੇ ਜੇ ਔੜ ਲੱਗੀ ਹੈ ਤਾਂ ਮਤਲਬ ਇਹ ਨਹੀਂ ਕਿ ਹਿਮਾਚਲ 'ਚ ਮੀਂਹ ਨਹੀਂ ਪੈਣਾ, ਉੱਤਰਾਖੰਡ 'ਚ ਮੀਂਹ ਨਹੀਂ ਪੈਣਾ, ਕੇਰਲ 'ਚ ਮੀਂਹ ਨਹੀਂ ਪੈਣਾ।
ਸਹੀ ਗੱਲ ਹੈ ਜੀ। ਜੀ।
ਇਹ ਇਹਨਾਂ ਦਾ ਕੰਮ ਇਹ ਆ, ਚੁੱਕਦੇ ਗੱਡੀਆਂ, 4 ਰੁਪਈਏ ਲੈ ਤੇ ਦਗੜ ਦਗੜ ਕਰਦੇ ਭੱਜੇ ਜਾਂਦੇ ਆ। ਤੇ ਗੱਲ ਇਹ ਆ ਕਿ ਜਦੋਂ ਉੱਥੇ ਫਸ ਜਾਂਦੇ ਫਿਰ ਸਰਕਾਰਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਬਿਲਕੁਲ ਬਿਲਕੁਲ। ਔਰ ਇਹ ਹਰ ਵਾਰੀ ਦਾ ਕੰਮ ਹੁੰਦਾ, ਨਹੀਂ ਸਮਝ ਲੈਣੀ ਚਾਹੀਦੀ।
ਜਦੋਂ ਇਹ ਮੌਨਸੂਨ ਸ਼ੁਰੂ ਹੋ ਗਿਆ ਉਦੋਂ ਗੁਰੇਜ਼ ਕਰੋ, ਕਿਉਂਕਿ ਆਪਾਂ ਨੂੰ ਤਜਰਬਾ ਨਹੀਂ ਹੈ ਉੱਥੋਂ ਦੀਆਂ ਪਰਿਸਥਿਤੀਆਂ ਨਾਲ ਨਜਿੱਠਣ ਦਾ।
ਜੀ। ਜੀ।